ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ Aadhaar supermarket ਤੇ ਸ਼ਨੀ ਐਤਵਾਰ ਨੂੰ ਕਾਫੀ ਭਾਰੀ ਜਿਹੜੀ ਆਫਰ ਹੈ ਚੱਲਦੀ ਆ। ਸੋ ਜਿਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਸ਼ਨੀ ਐਤਵਾਰ ਦੀ ਤਰੀਕ, ਜਿੱਦਾਂ ਕਿ ਤੇਈ ਤੇ ਚੌਵੀ ਅਗਸਤ ਦੀਆਂ ਆਫਰਾਂ ਜਿਹੜੀਆਂ ਨੇ ਦੋ ਹਜ਼ਾਰ ਪੱਚੀ ਦੀਆਂ, ਉਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆ ਗਈ ਜੇ ਸਾਡੇ ਕੋਲ ਰੈੱਡ ਲੇਬਲ ਕੰਪਨੀ ਦੀ ਪੱਤੀ। ਇਹ ਬਾਜ਼ਾਰ 'ਚ ਤੁਹਾਨੂੰ ਫੁੱਲ ਐਮ ਆਰ ਪੀ ਤੇ ਮਿਲਦੀ ਹੈ। ਇਹਦੀ ਐਮ ਆਰ ਪੀ ਹੈਗੀ ਪੰਜ ਸੌ ਸੱਠ ਰੁਪਏ, ਤੁਹਾਨੂੰ Aadhaar store ਤੋਂ ਮਿਲੇਗੀ ਇਹ ਐਮ ਆਰ ਪੀ ਤੋਂ ਸਿੱਧਾ ਸਿੱਧਾ ਡੇਢ ਸੌ ਰੁਪਏ ਦਾ ਡਿਸਕਾਊਂਟ। ਤੇ ਉਸ ਤੋਂ ਇਲਾਵਾ ਸਾਡੇ ਕੋਲ ਇੱਕ ਹੋਰ ਪੱਤੀ ਤੇ ਵੀ ਆਫਰ ਹੈਗੀ ਆ, ਸੁਗੰਧ ਕੰਪਨੀ ਦੀ ਇਲਾਚੀ ਵਾਲੀ। ਇਲਾਚੀ ਵਾਲੀ ਤੇ ਵੀ ਤੁਹਾਨੂੰ ਪਝੱਤਰ ਰੁਪਏ ਦਾ ਡਿਸਕਾਊਂਟ ਮਿਲੇਗਾ। ਔਰ ਟਾਟਾ ਪ੍ਰੀਮੀਅਮ ਤੇ ਵੀ ਆਫਰ ਹੈਗੀ ਆ, ਇਹਦੇ ਤੇ ਵੀ ਤੁਹਾਨੂੰ ਐਮ ਆਰ ਪੀ ਤੋਂ ਤਕਰੀਬਨ ਤਕਰੀਬਨ ਇੱਕ ਸੌ ਸੱਠ ਕੁ ਰੁਪਏ ਦਾ ਡਿਸਕਾਊਂਟ ਜਿਹੜਾ ਵਾ ਮਿਲੇਗਾ। ਉਸ ਤੋਂ ਇਲਾਵਾ ਸਾਡੇ ਕੋਲ ਜੀ ਐਮ ਕੰਪਨੀ ਦੇ ਜਿੰਨੇ ਵੀ ਤੁਸੀਂ ਦੇਖ ਰਹੇ ਜੇ, ਜਿਸ ਤਰ੍ਹਾਂ ਆਹ ਵਾਲੇ ਬਦਾਮੀ ਪੌੜੀ ਪੂਰੀ ਆਟਾ ਵਾ ਜੇ ਜਿਹੜਾ, ਇਹ ਇਹ ਤੁਹਾਨੂੰ ਦੋ ਦੇ ਨਾਲ ਇੱਕ ਫ੍ਰੀ ਮਿਲੇਗਾ। ਦੂਸਰਿਆਂ ਦੇ ਵਿੱਚ ਕਾਫੀ ਡਿਸਕਾਊਂਟ। ਤੇ ਕੇਵਲ ਕੰਪਨੀ ਦੀ ਆ ਗਈ ਜੇ ਹਲਦੀ। ਵੀਰ ਕਹਿੰਦੇ ਸੀ ਵੀ ਜਿਹੜੀਆਂ ਜ਼ਰੂਰੀ ਚੀਜ਼ਾਂ ਉਹਨਾਂ ਤੇ ਆਫਰਾਂ ਦਿਓ, ਪੱਤੀ ਵੀ ਜ਼ਰੂਰੀ ਜੇ, ਹਲਦੀ ਵੀ ਜ਼ਰੂਰੀ ਆ। ਹਲਦੀ ਕੇਵਲ ਕੰਪਨੀ ਦੀ ਲਾ ਦੀ ਜੇ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਕੇਵਲ ਕੰਪਨੀ ਦਾ ਧਨੀਆ ਪਾਊਡਰ ਵੀ ਲੱਗ ਗਿਆ ਜੇ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਤੁਹਾਨੂੰ ਦੱਸਦੇ ਆ। ਡਾਬਰ ਕੰਪਨੀ ਦੀ ਹੈਗੀ ਜੇ ਪੇਸਟ ਰੈੱਡ, ਇਹਦੇ ਵਿੱਚ ਦੋ ਪੀਸ ਹੋਣਗੇ ਇੱਕ ਸੌ ਤੇ ਪਝੱਤਰ ਪਝੱਤਰ ਗ੍ਰਾਮ ਦੇ ਇੱਕ ਡੱਬੀ ਦੇ ਵਿੱਚ। ਇਹ ਤੁਹਾਨੂੰ ਇੱਕ ਡੱਬੀ ਦੇ ਨਾਲ ਜਿਹੜੀ ਇੱਕ ਡੱਬੀ ਬਿਲਕੁਲ ਫ੍ਰੀ ਮਿਲੇਗੀ ਸ਼ਨੀ ਐਤਵਾਰ ਦੀ ਆਫਰ ਦੇ ਵਿੱਚ। ਤੇ ਨਾਲ ਦੀ ਨਾਲ ਹੀ ਸਨਸਿਲਕ ਸ਼ੈਂਪੂ ਵੱਡੀ ਪੈਕਿੰਗ ਜਿਹੜੀ ਆ, ਬਲੈਕ ਵੀ ਤੇ ਪਿੰਕ ਵੀ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਮਿਲੇਗਾ। ਹੈਡ ਐਂਡ ਸ਼ੋਲਡਰ ਆ ਗਈ ਵੱਡੀ ਪੈਕਿੰਗ, ਇਹ ਵੀ ਇੱਕ ਨਾਲ ਇੱਕ ਫ੍ਰੀ। ਔਰ ਡਵ ਡਵ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਫ੍ਰੀ। ਵੱਡਾ ਬ੍ਰਾਂਡ ਜਿਹੜੀ ਸ਼ਨੀ ਐਤਵਾਰ ਆਫਰ ਤਕਰੀਬਨ ਆਉਂਦੀ ਹੀ ਆਉਂਦੀ ਆ, ਬਹੁਤ ਲਾਈਕ ਕਰਦੇ ਆ। ਟਰੈਸਮੀ ਸ਼ੈਂਪੂ ਵੱਡੀ ਪੈਕਿੰਗ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਖਾਦੀ ਕੰਪਨੀ ਦੇ ਜਿਹੜੇ ਹਰਬਲ ਹੈਗੇ ਸੀ ਸਾਬਣ, ਇਹਨਾਂ ਦੀ ਬਹੁਤ ਡਿਮਾਂਡ ਸੀਗੀ। ਇਹ ਸਾਰੇ ਫਲੇਵਰ ਜਿਹੜੇ ਸਾਡੇ ਕੋਲ ਅਵੇਲੇਬਲ ਹੋ ਗਏ ਨੇ, ਫਰੈਗਨੈਂਸ ਜੋ ਵੀ ਕਹਿੰਦੇ ਆ, ਇਹ ਸਾਰੇ ਜਿਹੜੇ ਆ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ। ਇਹ ਵੀ Aadhaar store ਤੇ ਅਵੇਲੇਬਲ ਨੇ। ਉਸ ਤੋਂ ਬਾਅਦ ਚ ਆ ਗਈ ਸਾਬਣਾਂ ਦੀ ਵਾਰੀ, ਜਿਸ ਤਰ੍ਹਾਂ ਬੋਰੋ ਪਲੱਸ ਕੰਪਨੀ ਦਾ ਆ ਗਿਆ ਜੇ ਤੇ ਬਜਾਜ ਕੰਪਨੀ ਦਾ ਆ ਗਿਆ ਜੇ। ਇਹ ਦੋਨੋਂ ਤੁਹਾਨੂੰ ਸ਼ਨੀ ਐਤਵਾਰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਹੋਰ ਵੀ ਜਿੰਨੇ ਸਾਬਣ ਤੁਸੀਂ ਦੇਖ ਰਹੇ ਜੇ, ਸਾਰੇ ਬਾਜ਼ਾਰ ਨਾਲੋਂ ਤੇ ਐਮ ਆਰ ਪੀ ਤੋਂ ਕਾਫੀ ਜਿਹੜੇ ਆ ਲੈਸ ਹੈਗੇ ਆ। ਲਿਟਲ ਕੰਪਨੀ ਦੀ ਜੇ ਗੱਲ ਕਰੀਏ ਡਾਈਪਰਾਂ ਦੀ, ਉਹਦੇ ਵਿੱਚ ਵੱਡੀ ਪੈਕਿੰਗ ਤੇ ਪਹਿਲਾਂ ਹੀ ਤੁਹਾਨੂੰ ਪਤਾ ਵਾ ਵੀ ਇੱਕ ਦੇ ਨਾਲ ਇੱਕ ਫ੍ਰੀ ਚੱਲਦੀ ਚੱਲਦੀ ਆ। ਹੁਣ ਜਿਹੜੀ ਛੋਟੀ ਪੈਕਿੰਗ ਹੈ, ਜਿਹੜੀ ਚਾਲੀ ਕੁ ਪੀਸ ਵਾਲੀ ਹੁੰਦੀ ਆ ਜਾਂ ਬੱਤੀ ਪੀਸ ਵਾਲੀ ਹੁੰਦੀ ਆ, ਐਮ ਸਾਈਜ਼ 'ਚ, ਐਨ ਬੀ ਸਾਈਜ਼ 'ਚ ਚਾਲੀ ਪੀਸ ਵਾਲੀ ਹੁੰਦੀ ਆ, ਇਹਦੇ ਤੇ ਵੀ ਆਫਰ ਆ ਗਈ ਸ਼ਨੀ ਐਤਵਾਰ। ਇਹ ਵੀ ਤੁਹਾਨੂੰ ਮਿਲੇਗੀ Aadhaar store ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਦੇ ਨਾਲ ਹੀ ਕੱਲ੍ਹ ਵੀ ਵੀਡੀਓ ਪਾਈ ਸੀ, ਸ਼ਨੀ ਐਤਵਾਰ ਵੀ ਹੈਗੀ, ਇਹ ਲਗਾਤਾਰ ਹੀ ਚੱਲਦਾ ਵਾ।
ਸੌਫਟ ਸੈਂਸ ਦਾ ਜਿਹੜਾ ਹੈਗਾ ਵਾ ਬੇਬੀ ਪਾਊਡਰ, ਇਹ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਔਰ ਆਮਲਾ ਸਾਰਿਆਂ ਦੀ ਪਸੰਦ, ਇਹ ਵੀ ਤੁਹਾਨੂੰ ਮਿਲੇਗਾ ਪੰਪ ਵਾਲਾ ਜਿਹੜੀ ਵੱਡੀ ਪੈਕਿੰਗ ਆ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਦੇ ਨਾਲ ਹੀ ਇਮਾਮੀ ਕੰਪਨੀ ਦਾ ਸੱਤ ਆਇਲ ਇਨ ਵਨ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਬਜਾਜ ਕੰਪਨੀ ਦਾ ਕੋਕੋਨਟ ਵਾਲਾ ਜਿਹੜਾ ਵਾ, ਇਹ ਤੁਹਾਨੂੰ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਸਾਰੇ ਤੇਲ ਦੇ ਜਿਹੜੇ ਬ੍ਰਾਂਡ ਆ, ਉਹ ਸਾਡੇ ਕੋਲ ਅਵੇਲੇਬਲ ਹੈਗੇ, ਜਿਹੜੇ ਕਿ ਐਮ ਆਰ ਪੀ ਤੋਂ ਕਾਫੀ ਜਿਹੜੇ ਲੈਸ ਤੁਹਾਨੂੰ ਮਿਲਣਗੇ। ਨਾਲ ਦੀ ਨਾਲ ਹੀ ਜੋਏ ਕੰਪਨੀ ਦੀ ਆ ਗਈ ਜੇ ਸਨ ਕਰੀਮ, ਇਹ ਵੀ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਲੈਕਟੋ ਕੰਪਨੀ ਦੀ ਸਨ ਕਰੀਮ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਆਕਸੀਜਨ ਕੰਪਨੀ ਦੀ ਆ ਗਈ ਹੈ ਡਿਸ਼ ਜੈਲ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਸ਼ੈਨੀ ਫਰੈਸ਼ ਤੇ ਵੀ ਆ ਗਈ ਜੇ ਤਗੜੀ ਆਫਰ, ਇਹ ਵੀ ਤੁਹਾਨੂੰ ਮਿਲੇਗੀ ਐਰਕੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਗੈਂਡਾ ਦਾ ਤੁਹਾਨੂੰ ਪਤਾ ਹੀ ਆ, ਗਲਾਸ ਕਲੀਨਰ ਵੀ ਤੇ ਗੈਂਡਾ ਕੰਪਨੀ ਦਾ ਟਾਇਲਟ ਕਲੀਨਰ ਜਿਹੜਾ ਵਾ, ਵੱਡੀ ਛੋਟੀ ਦੋਵੇਂ ਪੈਕਿੰਗਾਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਰਹਿੰਦੀਆਂ ਆਧਾਰ ਸਟੋਰ ਤੇ। ਨਾਲ ਦੀ ਨਾਲ ਸਰਫਾਂ ਦੇ ਵਿੱਚ ਤਗੜੀ ਆਫਰ ਤੁਹਾਨੂੰ ਦੱਸਣ ਜਾ ਰਿਹਾ ਵਾਂ। ਜਿਹੜਾ ਮੇਲਾ ਲੁੱਟ ਗਿਆ ਲੁੱਟ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਮੋਰ ਲਾਈਟ ਤੁਹਾਨੂੰ ਪਤਾ ਹੀ ਹੈ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ। ਹੁਣ ਸਭ ਤੋਂ ਤਗੜੀ ਆਫਰ ਆ ਗਈ ਜੇ ਸਾਰਿਆਂ ਦੀ ਮਨਪਸੰਦ ਮਿਸਟਰ ਵਾਈਟ ਤੇ। ਸਟਾਕ ਸਿਰਫ ਇਹੋ ਹੀ ਜੇ, ਬਾਅਦ ਚ ਨਹੀਂ ਕਹਿਣਾ ਵੀ ਸਾਨੂੰ ਮਿਲਿਆ ਨਹੀਂ। ਜਿਹੜਾ ਪਹਿਲੋਂ ਆਣ ਕੇ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਇਹਦਾ ਪਹਿਲੋਂ ਰੇਟ ਹੈਗਾ ਸੀ ਛੇ ਸੌ ਤੇ ਸੱਠ ਰੁਪਏ, ਠੀਕ ਹੈ ਜੀ। ਸ਼ਨੀ ਐਤਵਾਰ ਦੋ ਦਿਨ ਤੁਹਾਨੂੰ ਸਿੱਧਾ ਦਾ ਸਿੱਧਾ ਇਹਦੇ ਤੇ ਸੌ ਰੁਪਏ ਹੋਰ ਲੈਸ ਹੋ ਗਿਆ ਜੀ। ਇਹ ਤੁਹਾਨੂੰ ਮਿਲੇਗਾ ਪੰਜ ਸੌ ਸੱਠ ਰੁਪਏ ਦਾ। ਮੋਟਾ ਮੋਟਾ ਦਸ ਕਿਲੋ ਦੇ ਮਗਰ ਸੌ ਰੁਪਏ ਦਾ ਸਿੱਧਾ ਹੀ ਫਾਇਦਾ ਜੀ। ਪੰਜ ਸੌ ਸੱਠ ਰੁਪਏ ਦਾ ਮਿਲੇਗਾ ਤੁਹਾਨੂੰ ਮਿਸਟਰ ਵਾਈਟ। ਟਾਈਡ ਦਾ ਆ ਗਿਆ ਜੀ ਸੱਤ ਸੌ ਤੇ ਉਣੰਜਾ ਰੁਪਏ, ਨੌਂ ਕਿਲੋ ਦੀ ਪੈਕਿੰਗ। ਇਹ ਵੀ ਸਟਾਕ ਲਿਮਟਿਡ ਹੈਗਾ ਆ, ਜਿਹੜਾ ਕਿ ਸ਼ਨੀ ਐਤਵਾਰ ਦਾ ਸਿਰਫ ਇਹੀ ਸਟਾਕ ਆ। ਇਹ ਤੁਸੀਂ ਆਣ ਕੇ ਵੱਧ ਤੋਂ ਵੱਧ ਲੈ ਸਕਦੇ ਜੇ। ਬਿਸਕੁਟਾਂ ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਕਾਫੀ ਪਿਆਰ ਦਿੰਦੇ ਜੇ ਬਿਸਕੁਟਾਂ ਨੂੰ, ਵੀ ਕਾਫੀ ਖਰੀਦ ਇਹਨਾਂ ਦੀ ਹੁੰਦੀ ਆ। ਬਿਸਕੁਟ ਦੇ ਵਿੱਚ ਕ੍ਰਿਮਿਕਾ ਕੰਪਨੀ ਦੇ ਹੈਗੇ ਆ, ਯੂਨੀਬਿਕ ਦੇ ਹੈਗੇ ਆ, ਪਾਰਲੇ ਕੰਪਨੀ ਦੇ ਹੈਗੇ ਆ। ਜਿੰਨੀ ਵੀ ਤੁਸੀਂ ਪੈਕਿੰਗ ਦੇਖ ਰਹੇ, ਸਾਰੇ ਵੱਡੇ ਵੱਡੇ ਚੱਕੇ ਲੱਗੇ ਨੇ। ਇਹ ਸਾਰੇ ਜਿਹੜੀ ਵੱਡੀ ਪੈਕਿੰਗ ਆ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ। ਸੰਜੀਵਨੀ ਕੰਪਨੀ ਦੇ ਜਿਹੜੇ ਬੇਕਰੀ ਵਾਲੇ ਬਿਸਕੁਟ ਵੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਨੇ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆ। ਉਸ ਤੋਂ ਬਾਅਦ ਛੋਟੀ ਪੈਕਿੰਗ ਦੇ ਵਿੱਚ ਗੱਲ ਕਰੀਏ, ਕੋਕੋਨਟ ਵਾਲੇ ਜਿਹੜੇ ਆ ਅਮਰੀਕਨ ਕੰਪਨੀ ਦੇ, ਇਹ ਦੋ ਦੇ ਨਾਲ ਇੱਕ ਫ੍ਰੀ ਆ। ਬੋਰਬਨ ਦੋ ਦੇ ਨਾਲ ਇੱਕ ਫ੍ਰੀ ਆ। ਕ੍ਰਿਮਿਕਾ ਕੰਪਨੀ ਦੇ ਕੋਕੋਨਟ ਵਾਲੀ ਛੋਟੀ ਪੈਕਿੰਗ ਜਿਹੜੀ, ਇਹ ਵੀ ਦੋ ਦੇ ਨਾਲ ਇੱਕ ਫ੍ਰੀ ਆ। ਬੋਨ ਕੰਪਨੀ ਦੇ ਆਗੇ ਜੇ ਛੋਟੀ ਪੈਕਿੰਗ ਦੇ ਵਿੱਚ, ਇਹ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਮੈਲਬਰੀ ਕੰਪਨੀ ਦੇ ਆਗੇ ਜੇ ਕੇਕ, ਇਹ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਬਾਅਦ ਵਿੱਚ ਜੇ ਭੁਜੀਏ ਦੀ ਗੱਲ ਕਰੀਏ, ਬੀਕਾ ਜੀ ਕੰਪਨੀ ਦਾ ਦੋ ਫਲੇਵਰ ਹੈਗੇ ਇਹਦੇ ਵਿੱਚ, ਇਹ ਵੀ ਤੁਹਾਨੂੰ ਮਿਲਣਗੇ ਆਧਾਰ ਸਟੋਰ ਤੋਂ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਚੌਕੀ ਧਾਣੀ ਕੰਪਨੀ ਦਾ ਅਚਾਰ ਆ ਗਿਆ ਜੇ, ਸਾਰੇ ਫਲੇਵਰ ਅਵੇਲੇਬਲ ਆ।
ਇਹ ਵੀ ਤੁਹਾਨੂੰ ਆਧਾਰ ਸਟੋਰ ਤੋਂ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਬੀਕਾ ਜੀ ਕੰਪਨੀ ਦੀ ਬੇਲਪੁੜੀ, ਬਾਹਰੋਂ ਕਿਤੇ ਵੀ ਤੁਸੀਂ ਇਹਦਾ ਪ੍ਰਾਈਸ ਟਰਾਈ ਕਰ ਸਕਦੇ ਜੇ, ਫੁੱਲ ਐਮ ਆਰ ਪੀ ਤੇ ਮਿਲ ਰਹੀ ਆ। ਆਧਾਰ ਸਟੋਰ ਤੋਂ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਪਾਰਲੇ ਜੀ ਕੰਪਨੀ ਦਾ ਆਲੂ ਭੁਜੀਆ, ਬਹੁਤ ਹੀ ਵਧੀਆ ਟੇਸਟ ਇਹਦਾ ਤੇ ਬਹੁਤ ਹੀ ਵਧੀਆ ਜਿਹੜੀ ਇਹ ਸੇਲ ਹੋਣ ਵਾਲੀ ਆਈਟਮ ਹੈਗੀ ਆ। ਇਹ ਵੀ ਤੁਹਾਨੂੰ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਭੁਜੀਏ ਦੇ ਵਿੱਚ ਸਾਰੀ ਵੈਰਾਈਟੀ ਜਿਹੜੀ ਹੈ ਸਾਡੇ ਕੋਲ ਹਲਦੀਰਾਮ ਦੀ, ਦਰਸ਼ਨ ਦੀ, ਬੀਕਾ ਜੀ ਦੀ ਸਾਰੀ ਅਵੇਲੇਬਲ ਆ, ਜਿਹੜੀ ਕਿ ਐਮ ਆਰ ਪੀ ਤੋਂ ਤੁਹਾਨੂੰ ਸਾਰੀ ਲੈਸ ਮਿਲੇਗੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ ਆਧਾਰ ਸੁਪਰ ਮਾਰਕੀਟ ਤੇ ਸ਼ਨੀ ਐਤਵਾਰ ਨੂੰ ਚਲਾਈਆਂ ਜਾਂਦੀਆਂ ਨੇ ਤੇ ਮੰਥਲੀ ਵੀ ਆਫਰਾਂ ਜਿਹੜੀਆਂ ਚੱਲਦੀਆਂ ਹੀ ਰਹਿੰਦੀਆਂ ਨੇ। ਸੋ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ ਵਾਸਤੇ ਤੁਹਾਨੂੰ ਵਿਜ਼ਿਟ ਕਰਨਾ ਪਏਗਾ Aadhaar super market, near Gurdwara Chheharta Sahib, Sann Sahib road, ਯਾਨੀ ਕਿ ਗੁਰਦੁਆਰਾ ਛੇਹਰਟਾ ਸਾਹਿਬ ਦੇ ਬਿਲਕੁਲ ਛੋਟੇ ਗੇਟ ਦੇ ਨਾਲ ਬੈਕ ਸਾਈਡ ਤੇ। ਜੇ ਛੇਹਰਟਾ ਸਾਹਿਬ ਵੱਲੋਂ ਆਈਏ ਤੇ ਖੱਬੇ ਹੱਥ, ਤੇ ਜੇ ਤੁਸੀਂ ਬਾਬਾ ਬੁੱਢਾ ਸਾਹਿਬ ਵੱਲੋਂ ਆਉਣ ਡਏ ਜੇ ਤੇ ਸੱਜੇ ਹੱਥ ਸਟੋਰ ਪੈਂਦਾ ਜੇ। ਆਧਾਰ ਸੁਪਰ ਮਾਰਕੀਟ ਦਾ ਬਾਹਰ ਬੋਰਡ ਲੱਗਾ ਆ। ਸੋ ਵੱਧ ਤੋਂ ਵੱਧ ਆਣ ਕੇ ਇਹਨਾਂ ਆਫਰਾਂ ਦਾ ਲਾਭ ਪ੍ਰਾਪਤ ਕਰੋ ਤੇ ਆਪਣਾ ਜਿਹੜਾ ਵਾ ਸਮਾਨ ਜਿਹੜਾ ਪਰਚੇਜ ਕਰੋ। ਧੰਨਵਾਦ ਜੀ।